ਖੁਸ਼ੀ ਦਾ ਮਾਹੌਲ ਹੈ ਜੀ। ਅੱਜ ਜੋ ਮੁੱਖ ਮੰਤਰੀ ਪੰਜਾਬ ਦੇ ਅ, ਬੇਟੀ ਦਾ ਜਨਮ ਲਿੱਤਾ ਗਾ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿ- ਪਰਿਵਾਰ ਨੂੰ ਜੀ, ਸੀਐਮ ਸਾਹਿਬ ਨੂੰ ਜੀ। ਤੇ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਪਿੰਡ ਵਾਸੀਆਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਇਹ ਜੱਦੀ ਦਰਵਾਜ਼ਾ ਹੈਗਾ ਜਿੱਥੇ ਮਾਨ ਸਾਹਿਬ ਖੇਡੇ ਨੇਗੇ ਤੇ ਅਸੀਂ ਉਹਨਾਂ ਦੇ ਆਪਣੇ ਬੇਟੀ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ ਜੀ। ਪੂਰੀ ਪਹਿਲੀ ਟਵੀਟ ਕਰਤਾ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਜੋ ਪ੍ਰਮਾਤਮਾ ਨੇ ਚੀਜ਼ ਦੇਣੀ ਹੈਗੀ, ਉਹਨਾਂ ਦੀ ਖੁਸ਼ੀ ਦੇ ਵਿੱਚ ਖੁਸ਼ੀ ਦੇ ਵਿੱਚ ਸ਼ਾਮਲ ਆਂਗੇ ਪੂਰਾ ਪਰਿਵਾਰ ਦੇ ਨਾਲ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਜੀ।
ਕੋਈ ਖੁਸ਼ੀ ਦਾ ਮਾਹੌਲ ਹੈ ਵੀ ਅੱਜ ਸਾਡੇ ਵਧੀਆ। ਹੂੰ ਹਾਂ ਲੜਕੀ ਹੋਈ ਹਾਂ, ਇੱਥੇ ਹੀ ਖੇਡਦੇ ਹੁੰਦੇ, ਭਗਵੰਤ ਮਾਨ ਦੇ ਲੜਕੀ ਹੋਈ ਆ ਮੁਹਲੇ।
ਭਗਵੰਤ ਮਾਨ ਦੇ ਅੱਜ ਲੜਕੀ ਹੋਈ ਹੈ, ਇੱਥੇ ਖੇਡਦੇ ਹੁੰਦੇ ਸੀ? ਤਾਂ ਪੂਰਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ।
ਖੁਸ਼ੀ ਦਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ। ਹੂੰ ਕੰਮ ਕੁੰਮ ਬਥੇਰੇ ਕਰਦਾ ਕੰਮ, ਹਾਂ ਸਾਰੇ ਪੜਾਕੇ ਪੜੂਕੇ ਵੀ ਚਲਾ ਦਾਂਗੇ ਜੇ ਆਖੂਗਾ ਮੰਤਰੀ।
ਪੂਰੀ ਖੁਸ਼ੀ ਹੈ।
ਹਾਂ, ਪੂਰੀ ਖੁਸ਼ੀ ਹੈ, ਹੈਂ ਪੂਰੀ ਖੁਸ਼ੀ, ਹਾਂ, ਪੜਾਕੇ ਵੀ ਚਲਾ ਦਾਂਗੇ, ਹਾਂ ਹਾਂ।
ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਜੀ, ਬਹੁਤ ਜ਼ਿਆਦਾ। ਸਾਡੇ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਖਾਸ ਕਰ ਪੰਜਾਬ ਨੂੰ ਜੀ। ਤੇ ਅ, ਮੈਂ ਇਹੀ ਦਿਲੋਂ ਤਮੰਨਾ ਕਰਦੀ ਹਾਂ ਵੀ ਵਾਹਿਗੁਰੂ ਉਹਦੀ ਲੰਮੀ ਉਮਰ ਬਖਸ਼ੇ, ਸਾਡੀ ਭੈਣ ਜੀ ਨੂੰ ਤੰਦਰੁਸਤੀ ਬਖਸ਼ੇ, ਵੀਰ ਜੀ ਨੂੰ ਤੰਦਰੁਸਤੀ ਦੇ, ਅੱਗੇ ਵਧੇ ਇਹ ਪਰਿਵਾਰ। ਜਿਹੜੇ ਪਰਿਵਾਰ 'ਚ ਇਹ ਧੀ ਪੈਦਾ ਹੋਈ ਅੱਜ, ਇਹ ਧੀ ਨੇ ਬਹੁਤ ਅੱਗੇ ਜਾਣਾ ਹੈ। ਖਾਸ ਕਰ ਪੰਜਾਬ 'ਚ ਪੈਦਾ ਜਨਮ ਲੈਤਾ ਹੈ, ਇੱਥੇ ਹੀ ਪਲੂਗੀ, ਇੱਥੇ ਹੀ ਖੇਡੂਗੀ, ਇੱਥੇ ਹੀ ਵੱਡੀ ਹੋ ਕੇ ਖਬਰ ਹੈ ਵਾਹਿਗੁਰੂ ਨੇ ਉਹ ਤੋਂ ਕੀ ਕੀ ਸੇਵਾ ਕਰਾਉਣੀ ਹੈ। ਉਹ ਅੱਗੇ ਸਾਡੇ ਭਾਗ 'ਚ ਜਿਵੇਂ ਲਿਖਿਆ ਪਰਮਾਤਮਾ ਨੇ, ਉਵੇਂ ਹੀ ਹੋਣਾ ਜੀ। ਬਾਕੀ ਦੇ ਅੱਗੇ ਸਾਨੂੰ ਬਹੁਤ ਉਮੀਦ ਹੈ ਜੀ ਉਹ ਤੇ ਬੱਚੇ ਤੇ ਵੀ ਇਦੋਂ ਵੀ ਜ਼ਿਆਦਾ ਲੰਮੀਆਂ ਪਲਾਂਘਾਂ ਪੱਟੂਗੀ।
ਸਾਡੀ ਤਾਂ ਕੁੜੀ ਮੁੰਡਿਆਂ ਵਰਗੀ ਹੋਇਆ, ਠੀਕ ਹੈ, ਮੁੰਡੇ ਵੀ ਉਹ ਜਿਹੇ, ਕੁੜੀ ਵੀ ਉਹ ਜਿਹੀ ਹੈਂ, ਇੱਕੋ ਹੀ ਗੱਲ ਹੈ।
ਬਹੁਤ ਖੁਸ਼ੀ ਹੈ, ਵੱਧ ਤੋਂ ਵੱਧ ਖੁਸ਼ੀ ਹੈ ਜੀ। ਦੇਖ ਹੁਣ ਤਾਂ ਅਨਪੜ੍ਹ ਜਿਹੇ ਬੰਦੇ ਆ ਹੈ, ਉਹ ਸਾਡੇ ਆ ਦੇਖ ਸਾਰਾ ਕੋਈ ਨਹੀਂ ਕਿਸੇ ਨੇ ਬਣਾਏ ਤੇ ਕਿੰਨੇ ਮੰਤਰੀ ਹੋ ਗਏ, ਬਾਦਲ ਕੇ ਵੀ ਹੋ ਗਏ, ਹੋਰ ਵੀ ਹੋ ਗਏ ਸਾਰੇ।
ਹਾਂਜੀ,
ਬਹੁਤ ਵਧੀਆ ਚੀਜ਼ ਬਣਾਈ ਹੈ ਸਾਡੇ ਇੱਧਰ, ਹੋਰ ਵੀ ਸਕੂਲ ਸਕਾਲ ਚ ਬਹੁਤ ਵਧੀਆ ਕੰਮ ਕਰਿਆ।
ਅੱਜ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਨੌ ਮੁੰਡਾ ਜਿਹੜਾ C M
ਹਾਂ ਹਾਂ ਜੀ, ਬਹੁਤ ਮਾਣ ਜੀ, ਹਾਂ ਬਹੁਤ ਸੀ ਸੀ ਬਹੁਤ ਬੰਦਾ, ਬਹੁਤ ਸਿਆਣਾ ਬੰਦਾ ਉਹ, ਬਹੁਤ ਠੀਕ ਹੈ, ਦਿਮਾਗ ਠੀਕ ਹੈ ਉਹਦਾ ਮੁੰਡੇ ਦਾ, ਇਹ ਜੀ ਗੱਲ ਨਹੀਂ। ਹਾਂ ਹਾਂ ਜੀ, ਬਹੁਤ ਹੀ ਠੀਕ ਹੈ, ਪਿਆਰ ਤੋਂ ਵੱਧ ਤੋਂ ਵੱਧ ਪਿਆਰ।
ਅੱਜ ਧੀ ਨੇ ਜਨਮ ਲਿਆ ਉਹਨਾਂ ਦੇ।
ਲੱਗਦਾ ਬਾਪੂ ਜੀ ਅੱਜ ਦੇ ਸਮੇਂ ਜਿਹੜੇ ਲੜਕਿਆਂ ਨਾਲੋਂ ਵੱਧ ਕੇ ਨੇ ਧੀਆਂ?
ਹਾਂ, ਵੱਧ ਤੋਂ ਵੱਧ ਹੈਗੇ, ਸਾਂਭਦੀ ਧੀਆਂ ਰਹੀਆਂ ਕਿਸੇ ਨੂੰ ਲਾ ਲੈ ਤੂੰ, ਜੇ ਦੁੱਖ ਸੁੱਖ ਚ ਧੀ ਖੜੂਗੀ, ਮੁੰਡਾ ਖੜਦਾ ਹੀ ਹੈਗਾ, ਪਰ ਤੇ ਆ ਕੇ ਦੇਖ ਲਈ ਜਾਏ ਕਿਤੇ। ਹਾਂ ਚੀਜ਼ ਹੈ।
ਤਾਂ ਧੀਆਂ ਹੀ ਆਉਣ ਵਾਲੇ ਸਮੇਂ ਦਾ ਅਸੀਂ ਕਹਿੰਦੇ ਸਭ ਕੁਝ ਨੇ।
ਹਾਂ। ਸਾਡੇ ਤਾਂ ਦੋ ਤਿੰਨ ਚਾਂਸ ਹੋਏ ਨੇ, ਕੁੜੀਆਂ ਹੀ ਖੜਦੀਆਂ ਨੇ, ਮੁੰਡਾ ਲਵੀ ਨਹੀਂ ਲੱਗਦਾ। ਆਹ ਚੀਜ਼ ਹੈ, ਬਹੁਤ ਕੁੜੀ ਤਾਂ ਬਹੁਤ ਪਿਆਰ ਕਰਦੀ ਹੈ।
ਵਧਾਈਆਂ ਦਓਗੇ ਤੁਸੀਂ ਇੱਕ ਵਾਰ?
ਹਾਂ, ਪਤਾ ਵੱਧ ਤੋਂ ਵੱਧ ਵਧਾਈਆਂ ਜੀ।
ਬਹੁਤ ਖੁਸ਼ੀ ਹੈ ਬਈ, ਵੱਧ ਤੋਂ ਵੱਧ ਖੁਸ਼ੀ ਹੈ ਬਈ।
ਬਹੁਤ ਖੁਸ਼ੀ ਹੈ ਜੀ।
ਹਾਂ, ਪੈਰਾਂ ਤੋਂ ਲਾ ਕੇ ਸਿਰ ਤੱਕ ਖੁਸ਼ੀ ਹੈ ਭਾਈ, ਬਸ ਐ ਤਾਂ ਮੈਂ ਬੋਲ ਵੀ ਪਾਉਂਗੀ, ਕਰ ਕਰ ਉਹ ਸੰਗ ਲੱਗਦੀ ਆ।